ਪਾਣੀ 4 ਮਹੀਨੇ ਤੋਂ ਪਾਣੀ ਬਹੁਤ ਖਰਾਬ ਆ ਰਿਹਾ। ਕੋਈ ਮਸਲਾ ਹੱਲ ਨਹੀਂ ਹੁੰਦਾ ਹੈਗਾ। ਜਦੋਂ ਹੀ ਪਾਣੀ ਵਾਸਤੇ ਕਹਿ ਦੋ, ਬਸ ਅੱਜ ਨਹੀਂ ਤੇ ਕੱਲ, ਅੱਜ ਨਹੀਂ ਤੇ ਕੱਲ ਹੋ ਜਾਏਗਾ।
ਇਲਾਕਾ ਕਿਹੜਾ ਹੈਗਾ ਜੀ ਇਹ?
ਨਾਨਕ ਨਗਰ, ਗਲੀ ਨੰਬਰ 2।
ਫਿਰ
ਬਸ ਪਾਣੀ ਦੀ ਸਮੱਸਿਆ ਹੈਗੀ ਏ, 6 ਮਹੀਨੇ ਹੋ ਗਏ ਨੇ ਸਾਨੂੰ। ਪਾਣੀ ਇੰਨਾ ਗੰਦਾ ਹੈਗਾ ਨਾ, ਉਹ ਪਾਣੀ ਦੇ ਬਗੈਰ ਤਾਂ ਕੋਈ ਕੰਮ ਵੀ ਨਹੀਂ ਹੋ ਸਕਦਾ, ਨਾ ਖਾਣਾ ਬਣ ਸਕਦਾ, ਨਾ ਨਹਾ ਸਕਦਾ ਬੰਦਾ।
ਹਾਂਜੀ ਜੀ।
ਪਾਣੀ ਕਿੱਦਾਂ ਦਾ ਆਉਂਦਾ ਜੀ ਇੱਥੇ?
ਤੇ ਕੌਂਸਲਰ ਨਹੀਂ ਇੱਥੇ ਆਇਆ, ਮੋੜ ਕੇ ਆਇਆ ਨਹੀਂ, ਇੱਕ ਵਾਰੀ ਨਹੀਂ ਗਲੀ 'ਚ ਆਇਆ ਵੀ ਅਸੀਂ ਜਾ ਕੇ ਦੇਖੀਏ ਤੇ ਸਹੀ ਅੱਖਾਂ ਨਾਲ ਬਈ ਪਾਣੀ ਵਾਕਈ ਗੰਦਾ ਆ ਰਿਹਾ। ਕੋਈ ਵੜਦਾ ਹੀ ਨਹੀਂ ਹੈਗਾ ਇੱਥੇ ਆ ਕੇ।
ਇੰਨਾ ਗੰਦਾ ਪਾਣੀ ਹੈ ਕਿ ਅਸੀਂ ਮੁੱਲ ਦਾ ਪਾਣੀ ਲੈ ਕੇ ਪੀਣ ਲਈ ਮਜਬੂਰ ਹੋਏ ਹੋਏ ਹਾਂ।
ਕਿਹੜਾ ਮਹੱਲਾ ਹੈ, ਕਿੱਥੇ ਪਾਣੀ ਗੰਦਾ ਆ ਰਿਹਾ ਹੈ?
ਮਹੱਲਾ ਨਾਨਕ ਨਗਰ, ਵਾਰਡ ਨੰਬਰ 87।
ਅੱਛਾ ਜੀ।
ਕੌਂਸਲਰ ਕੋਸ਼ਿਸ਼ ਕਰਦਾ ਹੈ ਵੀ ਇੱਥੇ ਫਾਲਟ ਮਿਲ ਗਿਆ, ਇੱਥੇ ਫਾਲਟ ਮਿਲ ਗਿਆ, ਪਰ 2 ਦਿਨ ਮਸਲਾ ਹੱਲ ਹੁੰਦਾ, ਚੌਥੇ ਦਿਨ ਫਿਰ ਉਹੀ ਪ੍ਰੋਬਲਮ ਹੁੰਦੀ।
ਪਾਣੀ 4 ਮਹੀਨੇ ਤੋਂ ਪਾਣੀ ਬਹੁਤ ਖਰਾਬ ਆ ਰਿਹਾ। ਕੋਈ ਮਸਲਾ ਹੱਲ ਨਹੀਂ ਹੁੰਦਾ ਹੈਗਾ। ਜਦੋਂ ਹੀ ਪਾਣੀ ਵਾਸਤੇ ਕਹਿ ਦੋ, ਬਸ ਅੱਜ ਨਹੀਂ ਤੇ ਕੱਲ, ਅੱਜ ਨਹੀਂ ਤੇ ਕੱਲ ਹੋ ਜਾਏਗਾ।
ਇਲਾਕਾ ਕਿਹੜਾ ਹੈਗਾ ਜੀ ਇਹ?
ਨਾਨਕ ਨਗਰ, ਗਲੀ ਨੰਬਰ 2।
ਫਿਰ ਪਾਰਸ਼ਦ
ਵਾਰਡ ਨੰਬਰ ਕਿੰਨਾ ਜੀ?
ਕੌਂਸਲਰ ਦਾ ਬਾਲੀ।
ਕੌਂਸਲਰ ਕੌਣ ਆ? ਅੱਛਾ ਜੀ।
ਤੇ ਪਹਿਲਾਂ ਕੰਮ ਹੁੰਦੇ ਹੁੰਦੇ ਸੀਗੇ, ਹੁਣ ਕਿ ਜਦ ਦੇ ਕੌਂਸਲਰ ਬਣੇ ਉਸ ਤੋਂ ਬਾਅਦ?
ਹਾਂਜੀ, ਸਾਨੂੰ ਤਾਂ ਜਿਹੜੇ ਹੀ ਕੌਂਸਲਰ ਮਿਲਣ, ਸਾਰੇ ਹੀ ਇਦਾਂ ਦੇ ਮਿਲੇ ਹੈਗੇ।
ਹਾਂ
ਤੇ ਪਾਣੀ ਗੰਦਾ ਆਨਾ, ਪਾਣੀ ਗੰਦਾ ਆਨਾ, ਬਿਮਾਰੀਆਂ ਵੀ ਫੈਲ ਰਹੀਆਂ ਨੇ।
ਸਾਨੂੰ ਤਾਂ ਜਿੱਦਾਂ ਦੇ ਹੀ ਮਿਲੇ। ਫੈਲ ਰਹੀਆਂ ਨਾ।
ਹਾਂ
ਦੱਸੋ ਕੀ ਹੋ ਰਿਹਾ ਜੀ?
ਉਲਟੀਆਂ, ਲੈਟਰਿੰਗਾਂ, ਪੇਟ ਦਰਦ, ਬੁਖਾਰ।
ਹਾਂਜੀ।
ਹਾਂ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਡਾ ਇੱਧਰ ਮੁਹੱਲੇ ਦਾ ਕੁਝ ਸੁਧਾਰ ਹੋਣਾ ਚਾਹੀਦਾ। ਹਾਂਜੀ, ਸਭ ਤੋਂ ਪਹਿਲੇ ਪਾਣੀ ਦੀ।
ਠੀਕ।
ਹਾਂਜੀ।
ਇੱਧਰ ਆ ਜਾਓ ਆਂਟੀ ਜੀ, ਇੱਕ ਮਿੰਟ।
ਬਸ ਪਾਣੀ ਦੀ ਸਮੱਸਿਆ ਹੈਗੀ ਏ, 6 ਮਹੀਨੇ ਹੋ ਗਏ ਨੇ ਸਾਨੂੰ। ਪਾਣੀ ਇੰਨਾ ਗੰਦਾ ਹੈਗਾ ਨਾ, ਉਹ ਪਾਣੀ ਦੇ ਬਗੈਰ ਤਾਂ ਕੋਈ ਕੰਮ ਵੀ ਨਹੀਂ ਹੋ ਸਕਦਾ, ਨਾ ਖਾਣਾ ਬਣ ਸਕਦਾ, ਨਾ ਨਹਾ ਸਕਦਾ ਬੰਦਾ।
ਹਾਂਜੀ ਜੀ।
ਪਾਣੀ ਕਿੱਦਾਂ ਦਾ ਆਉਂਦਾ ਜੀ ਇੱਥੇ?
ਤੇ ਕੌਂਸਲਰ ਨਹੀਂ ਇੱਥੇ ਆਇਆ, ਮੋੜ ਕੇ ਆਇਆ ਨਹੀਂ, ਇੱਕ ਵਾਰੀ ਨਹੀਂ ਗਲੀ 'ਚ ਆਇਆ ਵੀ ਅਸੀਂ ਜਾ ਕੇ ਦੇਖੀਏ ਤੇ ਸਹੀ ਅੱਖਾਂ ਨਾਲ ਬਈ ਪਾਣੀ ਵਾਕਈ ਗੰਦਾ ਆ ਰਿਹਾ।
ਜੀ।
ਕੋਈ ਵੜਦਾ ਹੀ ਨਹੀਂ ਹੈਗਾ ਇੱਥੇ ਆ ਕੇ। ਬੋਨੀ ਜਾ ਕੇ ਕਹਿੰਦੇ, ਉਹ ਕਹਿੰਦੇ ਆਂਟੀ ਕੋਈ ਨਹੀਂ, 2 ਦਿਨ ਤੱਕ ਸਾਫ਼ ਆ ਜਾਂਦਾ, 2 ਦਿਨ ਤੱਕ ਸਾਫ਼ ਆ ਜਾਂਦਾ।
ਬਿਮਾਰੀਆਂ ਵੀ ਫੈਲ ਰਹੀਆਂ ਨੇ ਲੋਕੀ।
ਤੇ ਬਿਮਾਰੀਆਂ ਹੁਣ ਇੱਥੇ ਸਾਡੀਆਂ ਨੁੱਕਰ ਤੇ ਕੁੜੀ ਮਰ ਗਈ ਭਈਆਂ ਦੀ ਇੱਕ, ਉਲਟੀਆਂ ਟੱਟੀਆਂ ਨਾਲ ਡੈਥ ਹੋ ਗਈ ਵਿਚਾਰੀ ਦੀ।
ਜੀ ਜੀ। ਤੇ ਕਿੰਨੀ ਦੇਰ ਹੋ ਗਈ ਗੰਦਾ ਪਾਣੀ ਆਉਂਦਾ ਨੂੰ?
2.5 ਮਹੀਨੇ।
ਮੇਰੇ ਖਿਆਲ 3-4 ਮਹੀਨੇ ਹੋ ਗਏ ਨੇ, 3-4 ਮਹੀਨੇ ਹੋ ਗਏ ਨੇ।
ਅੱਛਾ ਜੀ। ਤੇ ਫਿਰ ਤੁਸੀਂ ਘਰ ਦਾ ਜਿਹੜਾ ਕੰਮ ਕਾਰ ਕਿੱਦਾਂ ਕਰਦੇ ਹੋ? ਸਬਜ਼ੀਆਂ ਦੇ ਕੰਮ ਕਿੱਦਾਂ ਹੁੰਦਾ ਜੇ ਇੰਨਾ ਗੰਦਾ ਪਾਣੀ ਆ ਰਿਹਾ ਜੀ?
ਉਹ ਕਿਸੇ ਵਕਤ ਵਿੱਚੋਂ ਸਾਫ਼ ਆਂਦਾ, ਦੇਖਦੇ ਰਹਿੰਦੇ ਆ ਚਲਾ ਚਲਾ ਕੇ ਮੋਟਰ ਕਦੋਂ ਸਾਫ਼ ਆਂਦਾ।
ਬਾਹਰ ਟੈਂਕਰ ਵੀ ਆਉਂਦੇ?
ਕਿਵੇਂ ਵੇਖਦੇ ਹੋ ਵੀ ਗਟਰ ਵਾਲਾ ਪਾਣੀ ਜਿਹੜਾ ਘਰਾਂ ਦੇ ਵਿੱਚ ਪਹੁੰਚ ਰਿਹਾ ਵੀ ਇਸੇ ਕਰਕੇ ਸਰਕਾਰ ਚੁਣੀ ਸੀ?
ਹਾਂ, ਗਟਰ, ਹਾਂਜੀ, ਗਟਰ ਵਾਲਾ ਪਾਣੀ ਪਹੁੰਚ ਰਿਹਾ। ਹਾਂਜੀ, ਗਟਰ ਵਾਲਾ ਪਾਣੀ ਬਾਥਰੂਮ 'ਚ ਖੜਨ ਨਹੀਂ ਹੁੰਦਾ ਜਦੋਂ ਆਪਾਂ ਟੱਬ ਭਰ ਲੈਂਦੇ ਆ, ਇੰਨੀ ਬਦਬੂ ਆਉਂਦੀ।
ਰੰਗ ਵੀ ਗੰਦਲਾ ਆਉਂਦਾ ਜੀ।
ਉਹ ਕਾਲਾ ਆਂਦਾ ਪਾਣੀ, ਕਾਲਾ ਆਂਦਾ ਲੈਟ ਸੀਵਰੇਜ ਵਾਲਾ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹੀ ਕਹਿੰਦੇ ਆ ਵੀ ਪਾਣੀ ਸਾਫ਼ ਹੋਣਾ ਚਾਹੀਦਾ, ਸਾਡੇ ਸੁਧਾਰ ਹੋਣਾ ਚਾਹੀਦਾ ਮਹੱਲੇ ਦਾ।
ਠੀਕ ਹੈ
ਹਾਂਜੀ, ਅਸੀਂ ਵੀ ਆਪਣੇ ਬੱਚਿਆਂ ਨੂੰ ਦੇਖਣਾ, ਭਵਿੱਖ ਦੇਖਣਾ ਵੀ ਬੱਚੇ ਸਾਡੇ ਖੁਸ਼ ਰਹਿਣ, ਠੀਕ ਰਹਿਣ।
ਠੀਕ ਹੈ।
ਸਾਨੂੰ ਕਿਸੇ ਪਾਰਟੀ ਨਾਲ ਨਹੀਂ, ਕਿਸੇ ਸਰਕਾਰ ਨਾਲ ਵਿਰੋਧ ਨਹੀਂ ਹੈਗਾ ਸਾਡਾ।
ਜੀ।
ਸਾਨੂੰ ਤਾਂ ਸਾਡੇ ਮਹੱਲੇ ਦੇ ਪਾਣੀ ਨਾਲ ਹੀ, ਜੋ ਅੱਜ 2.5 ਮਹੀਨੇ ਤੋਂ ਸਾਡੇ ਮਹੱਲੇ ਦਾ ਪਾਣੀ ਗੰਦਾ ਆ ਰਿਹਾ ਹੈ।
ਜੀ।
ਇੰਨਾ ਗੰਦਾ ਪਾਣੀ ਹੈ ਕਿ ਅਸੀਂ ਮੁੱਲ ਦਾ ਪਾਣੀ ਲੈ ਕੇ ਪੀਣ ਲਈ ਮਜਬੂਰ ਹੋਏ ਹੋਏ ਹਾਂ।
ਕਿਹੜਾ ਮਹੱਲਾ ਹੈ, ਕਿੱਥੇ ਪਾਣੀ ਗੰਦਾ ਆ ਰਿਹਾ ਹੈ?
ਮਹੱਲਾ ਨਾਨਕ ਨਗਰ, ਵਾਰਡ ਨੰਬਰ 87।
ਅੱਛਾ ਜੀ।
ਕੌਂਸਲਰ ਕੋਸ਼ਿਸ਼ ਕਰਦਾ ਹੈ ਵੀ ਇੱਥੇ ਫਾਲਟ ਮਿਲ ਗਿਆ, ਇੱਥੇ ਫਾਲਟ ਮਿਲ ਗਿਆ, ਪਰ 2 ਦਿਨ ਮਸਲਾ ਹੱਲ ਹੁੰਦਾ, ਚੌਥੇ ਦਿਨ ਫਿਰ ਉਹੀ ਪ੍ਰੋਬਲਮ ਹੁੰਦੀ ਹੈ।
ਪਰ ਲੇਕਿਨ ਮੁੱਲ ਦਾ ਪਾਣੀ ਖਰੀਦ ਖਰੀਦ ਕੇ 2.5 ਮਹੀਨੇ ਹੋ ਗਏ ਨੇ। ਸਾਰੇ ਇੱਥੇ ਲੇਬਰ ਜੌਬ ਦਾ ਮਹੱਲਾ ਹੈ, ਲੇਬਰ ਹੈ, ਮੰਡੀ ਵਾਲੇ ਨੇ ਵਿਚਾਰੇ ਸਾਰੇ ਪਰੇਸ਼ਾਨ ਨੇ, ਭਾਵੇਂ ਕੋਈ ਪੰਜਾਬੀ ਹੈ ਤੇ ਭਾਵੇਂ ਕੋਈ ਪ੍ਰਵਾਸੀ ਹੈ।
ਬਿਮਾਰੀਆਂ ਵੀ ਫੈਲ ਰਹੀਆਂ ਨੇ ਜੀ।
ਜੀ, ਮੋਸਟ ਇਹ ਬਿਮਾਰੀਆਂ ਫੈਲਣਗੀਆਂ, ਜੇ ਪਾਣੀ ਗੰਦਾ ਆਏਗਾ ਤਾਂ ਬਿਮਾਰੀਆਂ ਤਾਂ ਫੈਲਣਗੀਆਂ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਆ ਤੁਹਾਡੀ?
ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਸਾਡੇ ਪਾਣੀ ਦੀ ਸੁਵਿਧਾ ਦਾ ਮਸਲਾ ਹੱਲ ਕੀਤਾ ਜਾਏ, ਬਸ ਹੋਰ ਕੁਝ ਨਹੀਂ। ਸਾਡਾ ਮਹੱਲਾ ਬਹੁਤ ਵਧੀਆ ਹੈ, ਹਰ ਮਹੱਲਾ ਬੰਦੇ ਨਾਲ ਬੰਦਾ ਖੜਾ ਹੁੰਦਾ ਹੈ। ਸਾਡੇ ਕਾਉਂਸਲਰ ਵੀ ਆ ਕੇ ਸਾਡੇ ਵਿੱਚ ਖੜੇ ਹੁੰਦੇ ਨੇ, ਪਰ ਉਹਨਾਂ ਦਾ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ।
ਠੀਕ ਹੈ।
ਓਕੇ, ਕੀ ਨਾਮ ਤੁਹਾਡਾ ਜੀ?
ਰਾਜਵਿੰਦਰ ਸਿੰਘ ਜੀ।
ਜਿਹੜਾ ਧਰਨਾ ਲੱਗਿਆ, ਕੀ ਕਾਰਨ ਆਇਆ ਜੀ?
ਇੱਕ ਤਾਂ ਇੱਥੇ ਪਾਣੀ ਦੀ ਸਮੱਸਿਆ ਜੀ, ਇੱਕ ਇੱਥੇ ਸੀਵਰੇਜ ਦੀ ਸਮੱਸਿਆ ਬੰਦ ਰਹਿੰਦੀ ਆ। ਸੀਵਰੇਜ ਤਾਂ ਬੰਦ ਹੁੰਦੇ ਆ ਵੀ ਇੱਥੇ ਭਈਆਂ ਦੇ ਕੁਆਟਰਾਂ ਦਾ ਬਹੁਤ ਜ਼ਿਆਦਾ ਓਵਰਲੋਡ ਹੈਗਾ ਔਰ ਕੋਈ ਵੀ ਕਿਸੇ ਬੰਦੇ ਨੂੰ ਕਹੋ, ਕੋਈ ਸੁਣਵਾਈ ਨਹੀਂ ਕਰਦਾ।
ਜੀ।
ਕੌਂਸਲਰ ਸਾਹਿਬ ਵਿਚਾਰੇ ਆਉਂਦੇ ਆ, ਆਪਣਾ ਕੰਮ ਕਰਵਾ ਕੇ ਚਲੇ ਜਾਂਦੇ ਆ। ਉਹ ਕੀ ਕਰਨਗੇ ਰੋਜ਼ ਦਿਹਾੜੀ, ਜਦੋਂ ਸਾਰਿਆਂ ਦੇ ਗਟਰ ਖੁੱਲੇ ਆ, ਸਾਰਾ ਕੁਝ ਖੁੱਲਾ ਵਾ, ਹੋਦੀਆਂ ਖੁੱਲੀਆਂ ਵਾ। ਲੱਕੀ ਭਾਜੀ, ਇੱਕ ਵਾਰੀ ਦਵਾ ਦਿਓ ਗੇੜਾ ਉਧਰ ਨੂੰ। ਹਾਂ, ਇੱਕ ਵਾਰੀ।
ਕਿੰਨੀ ਦੇਰ ਤੋਂ ਗੰਦਾ ਆ ਰਿਹਾ ਜੀ?
ਪਾਣੀ ਤੇ ਸਰ ਹਾਲੇ ਵੈਸੇ ਤਾਂ ਉਹਨਾਂ ਨੇ ਪਟਾ ਪਟਾ ਕੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰ ਰਹੇ ਆ, ਪਰ ਹਲੇ ਮੇਨ ਮੁੱਦਾ ਨਹੀਂ ਲੱਭ ਰਿਹਾ ਵੀ ਪਾਣੀ ਕਿੱਥੋਂ ਗੰਦਾ ਆ ਰਿਹਾ।
ਬਿਮਾਰੀਆਂ ਫੈਲ ਰਹੀਆਂ ਲੱਗ
ਬਿਮਾਰੀਆਂ ਤੇ ਚਲੋ ਜੋ ਦੁਨੀਆ ਦੇ ਨਾਲ ਹੀ ਆ ਜੀ, ਵਿਚਾਰੇ ਸਾਰੇ ਹੀ ਆ, ਸਾਰੇ ਨਾਲ ਹੀ।
ਤੋਂ ਕੀ ਮੰਗ ਆ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰ ਰਹੇ ਆ ਵੀ ਇੱਕ ਜਿੱਦਾਂ ਜਿਹੜੇ ਭਈਆ ਕੁਆਟਰ ਆ, ਜਿਹੜਾ ਪਾਣੀ ਆ ਸਹੀ ਆਵੇ ਤੇ ਇਹਨਾਂ ਨੂੰ ਸਹੀ ਕਰਾਇਆ ਜਾਵੇ, ਵੀ ਜਿਨ੍ਹਾਂ ਦੇ ਨਜਾਇਜ਼ ਕੁਆਟਰ ਬਣੇ ਆ, ਨਜਾਇਜ਼ ਉਸਾਰੀਆਂ ਹੋ ਰਹੀਆਂ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਹਾਂਜੀ।